ਸਤਿਕਾਰਯੋਗ ਦੋਸਤੋ, ਅ, ਮੈਂ ਤੁਹਾਡਾ ਆਪਣਾ ਲੇਖਕ ਤੇ ਪੱਤਰਕਾਰ Ram Singh Dhillon, ਤੇ ਸਾਡਾ ਮਕਸਦ ਅ, ਇਹ ਹੈ ਕਿ ਸਾਡੀ ਸਿਹਤ ਅੱਛੀ ਰਵੇ ਤੇ ਸਾਡੀ ਫਾਈਨਾਂਸ਼ੀਅਲ ਪੋਜੀਸ਼ਨ ਵੀ ਠੀਕ ਰਹੇ ਔਰ ਅਸੀਂ ਚੜ੍ਹਦੀ ਕਲਾ 'ਚ ਰਹੀਏ। ਇਸ ਲਈ ਗੁਰੂ ਨਾਨਕ ਸਾਹਿਬ ਨੇ ਸਾਡੇ ਨੇ ਤਿੰਨ ਗੱਲਾਂ ਦੱਸੀਆਂ ਨੇ ਕਿ ਨਾਮ ਜਪੋ, ਕਿਰਤ ਕਰੋ ਤੇ ਵੰਡ ਛਕੋ। ਤੇ ਨਾਮ ਤਾਂ ਅਸੀਂ ਖੈਰ ਜਪਦੇ ਹੀ ਹਾਂ, ਤੇ ਆਹ ਹੁਣ ਕਿਰਤ ਬੜੀ ਜ਼ਰੂਰੀ ਹੈ ਤੇ ਵੰਡ ਛਕਣਾ ਸਾਡੀ ਪੰਜਾਬੀਆਂ ਦੀ ਆਦਤ ਹੈ। ਤੇ ਇਹ ਜਿਹੜੀ ਗੱਲ ਹੈਗੀ ਹੈ, ਇਹਦੇ ਲਈ ਜ਼ਰੂਰੀ ਹੈ ਤੁਹਾਨੂੰ ਸਾਰਿਆਂ ਨੂੰ, ਜੇ ਤੁਸੀਂ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹੋ, ਚੜ੍ਹਦੀ ਕਲਾ 'ਚ ਰਹਿਣਾ ਚਾਹੁੰਦੇ ਹੋ ਔਰ ਆਪਣੇ ਆਪ ਨੂੰ ਪਤਲਾ ਤੇ ਫਿੱਟ ਰੱਖਣਾ ਚਾਹੁੰਦੇ ਹੋ, ਲੰਮੀ ਉਮਰ ਚਾਹੁੰਦੇ ਹੋ ਔਰ ਸਦਾ ਬਹਾਰ ਜਵਾਨ ਰਹਿਣਾ ਚਾਹੁੰਦੇ ਹੋ, ਤਾਂ ਜ਼ਰੂਰੀ ਹੈ ਸਵੇਰ ਦੇ ਇੱਕ ਦੋ ਘੰਟੇ ਕੰਮ ਲਈ ਕੱਢ ਲਿਆ ਕਰੋ। ਤੁਹਾਨੂੰ ਦਮ ਜ਼ਰੂਰ ਸਵੇਰੇ ਚੜ੍ਹਨਾ ਚਾਹੀਦਾ ਔਰ ਤੁਹਾਨੂੰ ਜ਼ਰੂਰ ਐਕਸਰਸਾਈਜ਼ ਕਰਨੀ ਚਾਹੀਦੀ ਹੈ। ਅਸੀਂ ਠੀਕ ਹੈ ਪੰਜਾਹ ਤੋਂ ਉੱਤੇ ਹੋ ਗਏ ਹਾਂ, ਪਰ ਇਹਦੇ ਲਈ ਹੋਰ ਵੀ ਜ਼ਰੂਰੀ ਹੋ ਜਾਂਦਾ ਹੈ ਕਿ ਅਸੀਂ ਕੰਮ ਜ਼ਰੂਰ ਕਰੀਏ। ਜੇ ਤੁਸੀਂ ਕੰਮ ਕਰਦੇ ਹੋ ਨਾ, ਤਾਂ ਫਿਰ ਤੁਹਾਨੂੰ ਟੈਨਸ਼ਨ ਵੀ ਘੱਟ ਹੁੰਦੀ ਹੈ, relaxation to the body and mind, ਬਹੁਤ ਹੀ ਆਨੰਦ ਆਉਂਦਾ। ਸਵੇਰ ਤਾਂ ਗੱਲ ਹੀ ਹੋਰ ਹੈ। ਕੁਦਰਤ ਕਰਨੀ ਕੁਦਰਤ ਬਰਨੀ ਕੁਦਰਤ ਭਉ ਸੁਖ ਸਾਰ, ਕੁਦਰਤ ਕਾਇਆ ਕੁਦਰਤ ਮਾਇਆ ਕੁਦਰਤ ਸਰਬ ਵਿਚਾਰ, ਕੁਦਰਤ ਰੰਗੀ ਕੁਦਰਤ ਬਦੀ ਕੁਦਰਤ ਜੀ ਜਹਾਨ, ਕੁਦਰਤ ਮਾਣ ਅਭਿਮਾਨ ਪਿਆਰਿਓ, ਕੁਦਰਤ ਮਾਣ ਅਭਿਮਾਨ। ਇਸ ਕਰਕੇ ਸਭ ਕੁਝ ਕੁਦਰਤ ਹੈ। ਇਹ ਕੁਦਰਤ ਦੇ ਨੇੜੇ ਰਹੋ ਤਾਂ ਤੁਸੀਂ ਸਦਾ ਬਹਾਰ ਜਵਾਨ ਰਹੋਗੇ ਔਰ ਤੰਦਰੁਸਤ ਰਹੋਗੇ। ਸਾਨੂੰ ਕੰਮ ਕਰਨ ਦਿਓ। Boota Singh Ladhar ਜੀ, ਮੈਨੂੰ ਕੰਮ ਕਰਨ ਦਿਓ। ਸ਼ੁਕਰੀਆ।
ਚਲਾ ਕੇ ਘੁਮਾ ਦਿਓ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ Boota Singh Ladhar। Diwali ਦੀਆਂ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਕਿੱਦਾਂ ਲੱਗਦਾ ਸਾਨੂੰ ਦੇਖ ਕੇ ਵੀ ਖੇਤਾਂ ਵਿੱਚ ਕੰਮ ਕਰਦੇ ਪਏ ਆ? ਸਾਰਿਆਂ ਨੂੰ ਕੰਮ ਕਰਨਾ ਚਾਹੀਦਾ, ਜੇ ਖੇਤੀਬਾੜੀ ਦਾ ਕੰਮ ਹੋਵੇ, ਕੋਈ ਵੀ ਕਿੱਤਾ ਜ਼ਰੂਰ ਕਰਨਾ ਚਾਹੀਦਾ। ਬਾਬੇ ਨਾਨਕ ਨੇ ਵੀ ਇਹੀ ਫਰਮਾਨ ਤੇ ਵੀ ਕਿਰਤ ਕਰੋ, ਵੰਡ ਛਕੋ ਤੇ ਨਾਮ ਜਪੋ। ਆਪਣੇ ਸਰੀਰ ਨੂੰ ਤੰਦਰੁਸਤ ਰੱਖਣ ਵਾਸਤੇ ਤੁਹਾਨੂੰ ਮਿਹਨਤ ਕਰਨੀ ਚਾਹੀਦੀ ਹੈ, ਕਸਰਤ ਕਰਨੀ ਚਾਹੀਦੀ ਹੈ। ਜਿੱਦਾਂ ਕਿ ਦੀਵਾਲੀ ਆ, ਹਰ ਇੱਕ ਬੰਦੇ ਨੂੰ ਤਿਉਹਾਰ ਤੇ ਜਿਵੇਂ ਪਟਾਕੇ ਤਾਂ ਸਾਰੇ ਮਚਾ ਰਹੇ ਆ, ਪਟਾਕੇ ਘੱਟ ਮਚਾਓ ਤੇ ਵਾਤਾਵਰਨ ਨੂੰ ਬਚਾਓ। ਵੀ ਕੋਈ ਨਾ ਕੋਈ ਇਹੋ ਜਿਹਾ ਕੰਮ ਕਰੋ ਜਿਹੜਾ ਦੁਨੀਆ ਯਾਦ ਕਰੇ। ਜਿੱਦਾਂ ਕਿ ਹੁਣ ਖੇਤੀਬਾੜੀ ਦਾ ਮੈਨੂੰ ਪਹਿਲਾਂ ਪਤਾ ਨਹੀਂ ਹੈਗਾ ਸੀ, ਉਹ ਡਾਕਟਰ ਸਾਹਿਬ ਦੇ ਨਾਲ ਰਲ ਕੇ ਵੀ ਹੁਣ ਸਿੱਖਣ ਨੂੰ ਮਿਲਦੇ ਆ।
ਵਧੀਆ ਲੱਗਦਾ ਪਿਆ ਕੋ ਸਰੀਰ ਵੀ ਤਾਂ ਹੀ ਫਿੱਟ ਹੋਊਗਾ ਜੇ ਤੁਸੀਂ ਕਸਰਤ ਕਰੇਂਗੇ। ਕਸਰਤ ਜਿੰਮ ਜਾ ਕੇ ਵੀ ਹੁੰਦੀ ਆ, ਖੇਤਾਂ 'ਚ ਜਾ ਕੇ ਵੀ ਹੁੰਦੀ ਆ। ਕਸਰਤ ਕਰਨ ਵਾਸਤੇ ਟਾਈਮ ਕੱਢਣਾ ਪੈਂਦਾ। ਅੱਜ ਕੱਲ੍ਹ ਟਾਈਮ ਕੱਢਦੇ ਜ਼ਰੂਰ ਨੇ ਪਰ ਮੋਬਾਈਲਾਂ ਤੇ। ਮੋਬਾਈਲ ਦਾ ਥੋੜ੍ਹਾ ਜਿਹਾ ਖਹਿੜਾ ਛੱਡੋ, ਦੋ ਘੰਟੇ ਵਾਸਤੇ ਮੋਬਾਈਲ ਨੂੰ ਆਪਣਾ ਸਾਈਡ ਤੇ ਰੱਖ ਕੇ ਕਸਰਤ ਕਰੋ, ਕੋਈ ਨਾ ਕੋਈ ਕੰਮ ਕਰੋ, ਤੁਸੀਂ ਵੀ ਸੁਖੀ, ਤੁਹਾਡੇ ਘਰ ਦੇ ਵੀ ਸੁਖੀ ਹੋਣਗੇ, ਨਾਲੇ ਤੁਹਾਡੀ ਸਿਹਤ ਬਚੂਗੀ। ਬਹੁਤ ਬਹੁਤ ਧੰਨਵਾਦ ਜੀ।
Dear friends, uh, farming culture is very, very important, especially for all us. If uh, you have not farm, you can create kitchen garden. And the health of Punjab, the wealth of Punjab, the uh, power of Punjab uh, is in which we are doing the best is a farming culture. Uh, there is a best diet and uh, best grain and best milk in Punjab. So all Punjabis are very, very strong person, very, very uh, flourish and uh, prosperous due to farming culture. So you have to bear in mind that farming culture is very, very important. We have to do uh, this work early in the morning, especially if you want to uh, build your health in a good way. Thank you.
ਅਜੇ ਬੰਦ ਕਰ।